Shri Waheguru Ji. Waheguru. ਕਿਨ ਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨ ਆਵੇ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਦਾਰ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ
ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ।
ਜੀ ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ। ਜੀ ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ।
ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ।
ਜੀ ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ। ਜੀ ਉਹਨਾਂ ਸੰਗ ਜੀ ਮੈਨੂੰ ਤਾਰ ਦੇ, ਉਹਨਾਂ ਸੰਗ ਜੀ ਮੈਨੂੰ ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਜਿਹਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ। ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਉਹਨਾਂ ਸੰਗ ਮੈਨੂੰ ਤਾਰ ਦੇ।
ਕਿਨਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮੈਂ ਮਗਨੀ ਨ ਆਵੇ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰੂ ਜੀ ਦਾ ਖਾਸ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੋ ਆਓ ਅੱਜ ਆਪਾਂ ਸਾਰੀ ਸ਼ਰੀਰ ਰਲ ਮਿਲ ਕਰਕੇ ਸਤਿਪੁਰਖਾਂ ਦੀ ਨਿੱਘੀ ਔਰ ਮਿੱਠੀ ਯਾਦ ਨੂੰ ਸਮਰਪਿਤ ਹੋ ਕਰਕੇ ਮਹਾਂਪੁਰਖਾਂ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ। ਲਾਇਕ ਸਪੁੱਤਰਾਂ ਦਾ ਮਾਣ ਰੱਖਦਿਆਂ ਹੋਇਆਂ ਆਪਣੇ ਬਾਬਿਆਂ ਦੀਆਂ Katha ਕਹਾਣੀਆਂ ਵਿਚਾਰਾਂ ਦੇ ਨਾਲ ਜੁੜਿਆਂ ਸਾਡਾ ਇੱਥੇ ਆਉਣਾ ਆ ਕੇ ਬਹਿਣਾ ਪ੍ਰਵਾਨ ਹੋਵੇ। Katha Kirtan ਦੇ ਪ੍ਰਵਾਹ ਚੱਲ ਰਹੇ ਨੇ। ਕਿੰਨੇ ਹੀ ਰੱਬ ਰੰਗੀਆਂ ਰੂਹਾਂ ਦੇ ਪਾਸੋਂ ਆਪ ਜੀ ਨੇ ਗੁਰ ਸ਼ਬਦ ਦੀ ਵਿਚਾਰ, ਗੁਰ ਇਤਿਹਾਸ ਦੀ ਵਿਚਾਰ ਸਰਵਣ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਹੀ ਰੱਬ ਰੰਗੀਆਂ ਰੂਹਾਂ ਨੇ ਆਪ ਜੀ ਨੂੰ ਹਰੀ ਜਸ Kirtan ਦੁਆਰਾ ਨਿਹਾਲ ਕਰਨਾ ਹੈ। ਸੋ ਆਓ ਸਾਡਾ ਇੱਥੇ ਆਉਣਾ ਬਹਿਣਾ ਪ੍ਰਵਾਨ ਹੋਵੇ, ਗਾਵਿਆ ਸੁਣਿਆ ਪ੍ਰਵਾਨ ਚੜ੍ਹ ਜਾਏ। ਗੁਰ ਸ਼ਬਦ ਦੀ ਵਿਚਾਰ ਦਾ ਕਿਣਕਾ, ਗੁਰ ਇਤਿਹਾਸ ਦੀ ਵਿਚਾਰ ਦਾ ਕਿਣਕਾ, ਮਹਾਂਪੁਰਖਾਂ ਦੇ ਸੋਹਣੇ ਜੀਵਨ ਦੀ ਵਿਚਾਰ ਦੇ ਵਿੱਚੋਂ ਕਿਣਕਾ ਕਿਤੇ ਸਾਡੇ ਹਿਰਦੇ ਵਿੱਚ ਵਸ ਜਾਵੇ, ਸਾਡਾ ਇੱਥੇ ਹੀ ਨਹੀਂ ਸੰਸਾਰ ਤੇ ਆਉਣਾ ਰਹਿਣਾ ਪ੍ਰਵਾਨ ਚੜ੍ਹ ਜਾਏਗਾ। ਪਾਤਸ਼ਾਹ ਕਹਿੰਦੇ ਕਿਣਕਾ ਏਕ ਜਿਸ ਜੀ ਵਸਾਵੇ, ਕੀ ਹੋਏਗਾ ਤਾਂ ਕੀ ਮਹਿਮਾ ਗਨੀ ਨਾ ਕਾਂਖੀ ਏਕੈ ਦਰਸ਼ ਤੁਹਾਰੋ।
ਗਨੀ ਨਾ ਆਵੇ,
ਵੈਸੇ ਰੋਜ਼ ਹੀ ਅਰਦਾਸਾਂ ਕਰਦੇ ਹਾਂ, ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤਾਵੇ।
ਨਾਮ ਚਿਤ ਆਵੇ।
ਮਾਲਕਾ ਉਹਨਾਂ ਦਾ ਮੇਲ ਮਿਲਾਪ ਬਖਸ਼ੀ ਜਿਨ੍ਹਾਂ ਨੂੰ ਮਿਲ ਕੇ ਤੇਰੇ ਦਰ ਘਰ ਨਾਲ ਸਾਂਝ ਬਣ ਜਾਏ। ਜਦੋਂ ਕਦੇ ਇਦਾਂ ਦਾ ਸਮਾਂ ਬਣਦਾ ਹੈ ਤੇ ਆਨੰਦ ਚਿੱਤ ਵਿੱਚ ਭਾਵਨਾ ਬਣਾ ਕੇ ਸੰਗਤ ਕਰੀਏ। ਭਗਤ ਕਬੀਰ ਸਾਹਿਬ ਦੇ ਜੀਵਨ ਦਾ ਤਜਰਬਾ ਇਹ, ਸੰਗਤ ਕਰੀਏ ਸਾਧ ਕੀ, ਕਿਉਂ ਕਰਨੀ ਹੈ ਵੀ ਅੰਤ ਕਰੈ ਨਿਰਵਾਹ,
ਸਾਧ ਕੀ ਨਿਰਵਾਹੋ
ਵਾਹ।
ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹੋ।
ਨਾ ਹੋ
ਅੰਦਰੋਂ ਅਰਦਾਸ ਕਰੀਏ, ਪਾਤਸ਼ਾਹ ਜਿਨ੍ਹਾਂ ਨੂੰ ਤੇਰੇ ਦੀਦਾਰਿਆਂ ਦੀ, ਦਰਸ਼ ਦੀ ਲੋੜ ਹੈ, ਅਭਿਲਾਸ਼ਾ ਹੈ, ਕਾਂਕਸ਼ਾ ਹੈ, ਕਾਂਖੀ ਏਕੈ ਦਰਸ ਤੁਹਾਰੋ, ਕਿਰਪਾ ਕਰ ਦਿਓ ਉਹਨਾਂ ਦਾ ਮਿਲਾਪ ਬਖਸ਼ਿਓ। ਨਾਨਕ ਉਨ ਸੰਗ ਮੋਹਿ ਉਧਾਰੋ, ਉਹਨਾਂ ਨੂੰ ਮਿਲ ਕੇ ਸਾਡਾ ਵੀ ਉਧਾਰ ਹੋ ਜਾਏਗਾ।
ਮੋਹਿ ਉਧਾਰੋ।
ਕਿਰਪਾ ਦੇ ਦਾਤੇ ਸਤਪੁਰਖ ਸ਼੍ਰੀਮਾਨ Sant ਬਾਬਾ ਕਿਰਪਾ Singh ਮਹਾਰਾਜ ਦੀ ਮਿਹਰ ਦਾ ਕਿਣਕਾ ਆਤ ਸਤਿਕਾਰਯੋਗ ਸ਼੍ਰੀਮਾਨ Sant ਬਾਬਾ Narayan Singh ਮਹਾਰਾਜ ਨੂੰ ਮਿਲਿਆ ਤੇ ਬਖਸ਼ਿਸ਼ਾਂ ਕਿੱਡੀਆਂ ਕੁ ਹੋ ਗਈਆਂ। ਭਾਵੇਂ ਜੀਵਨ ਦਾ ਲੰਮਾ ਸਮਾਂ ਮੌਨ ਧਾਰ ਕੇ ਰੱਖਿਆ, ਪਰ ਉਸ Moni Avtar ਨੇ ਐਸੀ ਕਮਾਈ ਕੀਤੀ, ਆਪ ਮੌਨ ਵਿੱਚ ਰਹਿ ਕੇ ਆਪਣੇ ਪਿਆਰਿਆਂ ਨੂੰ ਉਹ ਆਵਾਜ਼ਾਂ ਬਖਸ਼ੀਆਂ ਨੇ ਅੱਜ ਕੁੱਲ ਸੰਸਾਰ ਵਿੱਚ ਗੂੰਜਾਂ ਪੈ ਰਹੀਆਂ। ਹਾਜ਼ਰੀ ਭਰ ਕੇ ਗਏ ਆ Baba ਮੱਘਰ Singh Ji, Baba ਧਰਮ Singh Ji ਬੈਠੇ ਨੇ, Baba Bharpoor Singh Ji, ਕਿੰਨੇ ਸਤਪੁਰਖ ਮੌਜੂਦਾ ਮੁਖੀ Sant ਬਾਬਾ Ranjit Singh Ji. ਉਸ Moni Avtar ਨੇ ਉਹ ਆਵਾਜ਼ਾਂ ਬਖਸ਼ੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਗੂੰਜਾਂ ਪੈ ਰਹੀਆਂ ਨੇ।
ਉਹਨਾਂ ਦੀ ਦਇਆ ਦ੍ਰਿਸ਼ਟੀ ਹੋਈ। ਅੱਜ Baba Ranjit Singh ਮਹਾਰਾਜ ਜੀ ਕਿਰਪਾ ਦਾ ਮੇਘ ਵਰਸਾ ਰਹੇ ਨੇ, ਆਪ ਜੁੜੇ ਅਤੇ ਸਾਨੂੰ ਜੋੜਨ ਦਾ ਯਤਨ ਕਰ ਰਹੇ ਨੇ। ਇਸੇ ਕਰਕੇ ਭਗਤ ਕਬੀਰ ਸਾਹਿਬ ਕਹਿੰਦੇ ਆ, ਸਾਧੂ ਦੀ ਸੰਗਤ ਰੱਜ ਕੇ ਕਰੀਏ, ਕਿਉਂਕਿ ਰੱਬ ਜਿਨ੍ਹਾਂ ਤੇ ਬਹੁਤਾ ਖੁਸ਼ ਹੁੰਦਾ ਹੈ ਉਹਨਾਂ ਨੂੰ ਸਾਧੂ ਦੀ ਸੰਗਤ ਮਿਲਦੀ ਹੁੰਦੀ ਹੈ। ਹਾਂ, ਜਿਨ੍ਹਾਂ ਤੇ ਸਾਧੂ ਖੁਸ਼ ਹੋ ਜੇ ਉਹਨਾਂ ਨੂੰ ਰੱਬ ਮਿਲ ਜਾਂਦਾ ਹੁੰਦਾ ਹੈ। ਆਖੋ ਸਤਨਾਮ ਉਹਨਾਂ ਨੂੰ ਰੱਬ ਮਿਲ ਜਾਂਦਾ ਹੁੰਦਾ ਹੈ।
ਵਾਹਿਗੁਰੂ।
ਤਰਨਾ ਦਲ Baba ਬਕਾਲਾ Sahib ਦੇ ਮੁਖੀ ਸ਼੍ਰੀਮਾਨ Sant Baba Kirtan Singh ਜੀ ਮਹਾਰਾਜ, ਸਤਪੁਰਖਾਂ ਦੀ ਸੰਗਤ ਮਿਲੀ। ਉਹ ਕਹਿੰਦੇ ਜੀਵਨ ਵਿੱਚ ਮੈਂ ਇੱਕ ਵਾਰ ਹੀ ਕਥਾ ਸੁਣੀ, ਬਸ ਪਹਿਲੀ ਵਾਰ ਜਦੋਂ ਕਥਾ ਸੁਣੀ ਨਾ ਤਾਂ ਪੂਰਿਆਂ ਦੀ ਸੁਣੀ। ਸ਼੍ਰੀਮਾਨ Sant ਬਾਬਾ ਗੁਰਬਚਨ Singh ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਮੁਖਾਰ ਬਿੰਦ ਚੋਂ ਪਾਵਨ ਬਾਣੀ ਦੇ ਬਚਨ ਸੁਣੇ। ਕਥਾ ਕਰਦੇ ਸੀ, ਬੀਤ ਜਹਿ ਬੀਤ ਜਹਿ ਜਨਮ ਅਕਾਜ ਰੇ। ਭਾਵਨਾ ਬਣਾ ਕੇ ਬਚਨ ਸਰਵਣ ਕਰੇ। ਉਹ ਬਖਸ਼ਿਸ਼ਾਂ ਦਾ ਕਿਣਕਾ ਐਸਾ ਹਿਰਦੇ ਵਿੱਚ ਵਸਿਆ, ਬਚਨ ਐਸੇ ਹਿਰਦੇ ਵਿੱਚ ਵਸੇ, ਮਨਾ ਜਿਹੜੇ ਕਾਜ ਵਾਸਤੇ ਸੰਸਾਰ ਵਿੱਚ ਆਇਆ ਤੂੰ ਤਾਂ ਹਜੇ ਆਰੰਭਤਾ ਵੀ ਨਹੀਂ ਕੀਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੀਵਨ ਤੇਰਾ ਇਦਾਂ ਹੀ ਬੀਤਦਾ ਜਾ ਰਿਹਾ ਹੈ। ਔਧ ਘਟੈ ਦਿਨਸ ਰਹਿਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਜੇ ਜੀਵਨ ਸਫਲ ਬਣਾਉਣੇ ਨੇ, ਗੁਰੂ ਨੂੰ ਮਿਲਿਆ ਬਿਨਾਂ ਜੀਵਨ ਦੇ ਕਾਜ ਸਫਲ ਨਹੀਂ ਹੋਣਗੇ। ਕਿਤੇ ਸਾਡਾ ਤੁਹਾਡਾ ਇਦਾਂ ਦੀ ਮਨ ਬਣ ਜਾਏ। ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਤੂੰ ਤਾਂ ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ
ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਭੇਜਿਆ ਸੀ ਕਰਮ ਕਮਾਉਣ ਵਾਸਤੇ,
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ,
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ
ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ,
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ,
ਜੱਗ ਚੰਦਰੇ ਨਾ ਚਿੱਤ ਲਾ ਕੇ
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ,
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ
ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਭੇਜਿਆ ਸੀ ਕਰਮ ਕਮਾਉਣ ਵਾਸਤੇ,
ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾ ਚਿੱਤ ਲਾ ਕੇ ਬਹਿ ਗਿਆ।
ਭੇਜਿਆ ਸੀ ਕਰਮ ਕਮਾਉਣ ਵਾਸਤੇ। ਆਇਆ ਸੁਣਨ ਪੜਨ ਕਉ ਬਾਣੀ, ਪਰ ਸਾਡੇ ਬਦਕਿਸਮਤੀ ਹੈ ਵੀ ਨਾਮ ਵਿਸਾਰ ਲੱਗੇ, ਅੰਨ ਲਾਲਚ ਬਿਰਥਾ ਜਨਮ ਪ੍ਰਾਣੀ।
ਪ੍ਰਾਣੀ
ਇਸੇ ਕਰਕੇ ਭਗਤ ਕਬੀਰ ਸਾਹਿਬ ਕਹਿੰਦੇ ਸਤਪੁਰਖਾਂ ਦੀ ਸੰਗਤ ਕਰਨੀ ਹੈ, ਸੰਗਤ ਕਰੀਐ ਸਾਧ ਕੀ। ਕਿਉਂ ਕਰਨੀ ਹੈ? ਉਹ ਆਪ ਜਪਦੇ ਨੇ ਤੇ ਸਾਨੂੰ ਜਪਾਉਂਦੇ ਨੇ। ਸਤਪੁਰਖਾਂ ਦਾ ਬਚਨ ਮੰਨਾਂਗੇ, ਗੁਰੂ ਦੀ ਕਿਰਪਾ ਹੋ ਜਾਣੀ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ ਗੁਰ ਪ੍ਰਸਾਦੀ ਤਰੀਐ।
ਤਰਿਆ ਰੇ
ਬਾਕੀ ਤੇ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਹਾਥ।
ਅੱਜ ਬਾਬਾ Ranjit Singh ਜੀ ਆਪਣਾ ਇਹ ਕਰਮ ਕਮਾ ਰਹੇ ਨੇ, ਆਪਣੀ ਡਿਊਟੀ ਨਿਭਾ ਰਹੇ ਨੇ। ਵੱਡਿਆਂ ਨੇ ਅਸੀਸਾਂ ਦਿੱਤੀਆਂ, ਉਹਨਾਂ ਨੇ ਬਾਬਾ ਕਿਰਪਾ Singh ਮਹਾਰਾਜ ਤੋਂ ਅਸੀਸਾਂ ਲਈਆਂ, ਉਹਨਾਂ ਤੇ ਸਤਿਗੁਰਾਂ ਦੀ ਕਿਰਪਾ ਹੋਈ ਆ, ਲੜੀ ਚੱਲਦੀ ਜਾ ਰਹੀ ਹੈ। ਸਾਡੇ ਜੀਵਨ ਦਾ ਲਕਸ਼ ਹੀ ਹੈ ਵੀ ਸਤਪੁਰਖਾਂ ਦੀ ਸੰਗਤ ਕਰਨੀ, ਉਹਨਾਂ ਨੇ ਜਪਣਾ ਤੇ ਸਾਨੂੰ ਜਪਾਉਣਾ ਹੈ। ਜੇ ਸਾਡੇ ਹਿਰਦੇ 'ਚ ਕਿਣਕਾ ਵਸ ਜੇ, ਜੀਵਨ ਦਾ ਉਧਾਰ ਹੋ ਜਾਣਾ ਹੈ। Sant ਬਾਬਾ Kirtan Singh ਜੀ ਕਹਿਣ ਲੱਗੇ, ਕਹਿੰਦੇ ਬਚਨ ਹਿਰਦੇ 'ਚ ਵਸ ਗਏ ਮਨਾ, ਜ਼ਿੰਦਗੀ ਲੰਘਦੀ ਜਾ ਰਹੀ ਹੈ, ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਤਾਂ ਸ਼ੁਰੂ ਵੀ ਨਹੀਂ ਕੀਤਾ ਜੇ। ਉਸ ਦਿਨ ਤੋਂ ਲੈ ਕੇ ਇੰਨੀ ਕੁ ਬੰਦਗੀ ਕੀਤੀ, ਸੇਵਾ ਔਰ ਸਿਮਰਨ ਨੂੰ ਸਮਰਪਿਤ ਹੋ ਗਏ, ਸਾਰਾ ਜੀਵਨ ਹੀ ਲਾ ਦਿੱਤਾ। ਫਿਰ ਕਿਣਕਾ ਵਸਿਆ ਹਿਰਦੇ 'ਚ ਬਚਨ ਮਹਾਂਪੁਰਖਾਂ ਦੇ, ਅਵਸਥਾ ਕੀ ਬਣ ਗਈ। ਇੱਕ ਦਿਨ Sant ਗਿਆਨੀ ਠਾਕੁਰ Singh ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਕਹਿੰਦੇ, ਕਹਿੰਦੇ ਸਾਡੀ ਜੰਜ ਚੜੋਗੇ ਤੁਸੀਂ?
ਸਾਡੀ ਜੰਜ ਚੜ੍ਹੇਗੀ, ਤੁਸੀਂ ਆਓਗੇ? ਹੁਣ ਵੇਖਣ ਵਾਲੇ ਹੈਰਾਨ ਨੇ ਵੀ ਸ਼ਾਇਦ ਉਮਰ ਵਡੇਰੀ ਹੋ ਗਈ, ਇਹਨਾਂ ਨੂੰ ਇਹ ਨਹੀਂ ਪਤਾ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਵੀ ਜੰਜ ਚੜ੍ਹੋਗੇ। ਪਰ ਸਾਧੂ ਰਾਜ ਥੋੜਾ ਦੱਸਦੇ ਆ, ਰਮਜੀ ਗੱਲਾਂ ਕਰਦੇ ਹੁੰਦੇ ਆ। ਵਿਰਲੇ ਨੇ ਜਿਹੜੇ ਸਤਪੁਰਖਾਂ ਦੀ ਰਮਜ ਪਹਿਚਾਣਦੇ ਨੇ। ਉਹਨਾਂ ਦੇ ਕਹਿਣ ਦਾ ਭਾਵ ਸੀ ਵੀ ਜਦੋਂ ਅਸੀਂ ਸੱਚਖੰਡ ਜਾਵਾਂਗੇ ਤੁਸੀਂ ਸ਼ਮੂਲੀਅਤ ਕਰੋਗੇ, ਸਾਡੀ ਮਜਲ 'ਚ ਹਾਜ਼ਰ ਹੋਵੋਗੇ। ਤੇ ਰਮਜ ਪਛਾਣਨ ਵਾਲੇ ਪਹਿਚਾਣ ਜਾਂਦੇ ਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬਾਬਾ ਠਾਕੁਰ Singh ਜੀ ਕਹਿੰਦੇ ਕਹਿੰਦੇ ਅਸੀਂ ਨਹੀਂ ਸ਼ਾਮਲ ਹੋ ਸਕਦੇ ਤੇਰੀ ਜੰਜ ਵਿੱਚ, ਅਸੀਂ ਨਹੀਂ ਸ਼ਾਮਲ ਹੋ ਸਕਦੇ। ਵੇਖਣ ਵਾਲੇ ਹੈਰਾਨ ਨੇ, ਨਾ ਸਮਝ ਲੋਕ ਹੈਰਾਨ ਨੇ। ਪਰ ਜਦੋਂ Sant Kirtan Singh ਜੀ ਸੱਚਖੰਡ ਗਏ, ਉਹਨਾਂ ਦਿਨਾਂ ਵਿੱਚ ਗਿਆਨੀ ਠਾਕੁਰ Singh ਜੀ ਅਮਰੀਕਾ ਵਿੱਚ ਬੈਠੇ ਸੀ। ਆਖੋ ਸਤ ਨਹੀਂ ਸ਼ਾਮਲ ਹੋ ਸਕੇ। ਐਸੀ ਅਵਸਥਾ ਬਣ ਜਾਂਦੀ ਹੈ, ਐਸੀ ਕਿਰਪਾ ਹੋ ਜਾਂਦੀ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਗੁਰ ਸ਼ਬਦ ਦੀ ਵਿਚਾਰ ਦਾ, ਗੁਰ ਇਤਿਹਾਸ ਦੀ ਵਿਚਾਰ ਦਾ ਕਿਣਕਾ ਵਸ ਜਾਏ। ਅਸੀਂ ਆਏ ਹਾਂ ਸੰਸਾਰ ਤੇ ਬਾਣੀ ਪੜ੍ਹਨ ਸੁਣਨ ਵਾਸਤੇ, ਬੰਦੇ ਬਣਾਇਆ ਮਾਲਕ ਨੇ ਬੰਦਗੀ ਵਾਸਤੇ, ਪਰ ਸਾਡੀ ਬਦਕਿਸਮਤੀ ਹੈ ਨਾਮ ਵਿਸਾਰ ਲੱਗੇ ਅੰਨ ਲਾਲਚ ਬਿਰਥਾ ਜਨਮ ਪ੍ਰਾਣੀ।
ਜਨਮ ਪ੍ਰਾਣੀ।
ਜੇ ਕਿਤੇ ਕਿਰਪਾ ਹੋ ਗਈ, ਮਹਾਂਪੁਰਖਾਂ ਦੇ ਬਚਨ ਹਿਰਦੇ 'ਚ ਵਸ ਗਏ, ਬਾਬਾ Bharpoor Singh ਹੋਂਦੀ ਐਵੇਂ ਨਹੀਂ ਬਾਹਾਂ ਉਲਾਰ ਉਲਾਰ ਕੇ ਬਾਬਾ Narayan Singh ਮਹਾਰਾਜ ਦੀ ਜੈ ਜੈਕਾਰ ਕਰਦੇ, ਐਵੇਂ ਨਹੀਂ ਬਾਬਾ Ranjit Singh ਜੀ ਆਨੰਦ ਵਿੱਚ ਵੱਡਿਆਂ ਦੀਆਂ ਯਾਦਾਂ ਮਨਾਉਂਦੇ। ਕਿਤੇ ਸਾਡੇ ਤੇ ਕਿਰਪਾ ਹੋ ਗਈ, ਅਸੀਂ ਵੀ ਆਨੰਦ ਵਿੱਚ ਕਹਾਂਗੇ। ਆਓ ਦੋ ਬਚਨ ਸਾਂਝੇ ਕਰਕੇ ਧਾਰਨਾ ਰੂਪ ਦੇ ਵਿੱਚ ਸਮਾਪਤੀ। ਹੋਈਆਂ ਭੁੱਲਾਂ ਦੀ ਖਿਮਾ, ਕਿੰਨੇ ਰੱਬ ਰੰਗੀਆਂ ਰੂਹਾਂ ਸਟੇਜ ਤੇ ਸੁਭਾਏ ਨੇ। ਬਾਬਾ ਸੰਤੋਖ Singh ਜੀ ਬੜਾ ਆਨੰਦਮਈ Kirtan ਕਰਦੇ ਆ, ਉਹਨਾਂ ਪਾਸੋਂ ਵੀ ਆਨੰਦ ਲੈਣਾ ਹੈ। ਤੇ ਸੰਗਤ ਵਿੱਚ ਬਾਬਾ ਗੁਰਸੇਵਕ Singh ਜੀ ਹੈਪੀ ਬੈਠੇ ਹੈ, ਬਾਬਾ Bharpoor Singh ਜੀ, ਭਾਈ ਹਰਪ੍ਰੀਤ Singh ਜੀ, ਸਭ ਨੇ ਹਾਜ਼ਰੀ ਭਰਨੀ ਆ। ਸਾਰਿਆਂ ਤੋਂ ਲਾਹਾ ਲਈਏ, ਕਿਤੇ ਸਾਡਾ ਇੱਥੇ ਆਉਣਾ ਬਹਿਣਾ ਪ੍ਰਵਾਨ ਚੜ ਜਾਏਗਾ। ਸਾਡੇ ਵੀਰ ਜਸ ਸ਼ੇਰਪੁਰੀ ਆ ਜੀ, ਜਸਕੀਰਤ Singh, ਉਹ ਲਾਈਵ ਦੀ ਸੇਵਾ ਨਿਭਾ ਰਹੇ ਹੈ। Tpa Draj Mohali ਚੈਨਲ ਤੋਂ ਲਾਈਵ ਦੀ ਸੇਵਾ, ਇੱਥੋਂ ਦੀ ਗੱਲ ਵਿਦੇਸ਼ਾਂ ਤੱਕ ਪਹੁੰਚਾਈ ਜਾ ਰਹੀ ਹੈ, ਇਹ ਵੀ ਵੱਡੀ ਸੇਵਾ ਹੈ। ਸਮੁੱਚੇ ਰੂਪ ਦੇ ਵਿੱਚ ਸਾਰਿਆਂ ਦਾ ਧੰਨਵਾਦ, ਮਹਾਂਪੁਰਖ ਬਾਬਾ Ranjit Singh ਮਹਾਰਾਜ ਜੀ ਦਾ ਧੰਨਵਾਦ, ਆਪ ਸੰਗਤ ਦਾ ਧੰਨਵਾਦ। ਵੀਰ ਗੁਰਤੇਜ Singh ਜੀ ਸਟੇਜ ਸੈਕਟਰੀ ਸਾਹਿਬਾਨ ਬੜਾ ਪਿਆਰ ਮਾਣ ਸਤਿਕਾਰ ਬਖਸ਼ਦੇ ਨੇ, ਗੁਣੀ ਜਨ ਲੋਕਾਂ ਦੀ ਸਟੇਜ ਤੋਂ ਨਿਮਾਣਿਆਂ ਨੂੰ ਮਾਣ ਬਖਸ਼ਦੇ ਨੇ, ਬੜਾ ਧੰਨਵਾਦ। ਸਭ ਤੋਂ ਵੱਧ ਧੰਨਵਾਦ Sahib ਸ੍ਰੀ ਗੁਰੂ ਗ੍ਰੰਥ Sahib ਮਹਾਰਾਜ Sahib ਜੀ ਦਾ, ਜਿਨ੍ਹਾਂ ਨੇ ਛਤਰ ਛਾਇਆ ਦਾ ਆਨੰਦ ਵਰਤਾ ਕੇ ਸਾਨੂੰ ਨਿੱਘੀ ਮਿੱਠੀ ਗੋਦ ਵਿੱਚ ਬਿਠਾਇਆ। ਏਦਾਂ ਹੀ ਮਹਾਰਾਜ ਕਿਰਪਾ ਰੱਖਣ। ਆਓ ਸਾਰੇ ਮਹਾਂਪੁਰਖਾਂ ਦੇ ਪਿਆਰ ਵਿੱਚ ਜਿਨ੍ਹਾਂ ਤੇ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ, ਉਹ ਅੱਜ ਨਹੀਂ ਸਦੀ ਕਹਿੰਦੇ ਰਹਿਣਗੇ। Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ Baba ਜੀ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ
Baba ਜੀ,
ਅਸੀਸਾਂ ਸਾਨੂੰ ਤਾਰਿਆ
Baba ਜੀ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ
Baba ਜੀ,
ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ Baba ਜੀ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ।
ਜਿਨ੍ਹਾਂ ਨੇ ਮਹਾਂਪੁਰਖਾਂ ਤੋਂ ਆਨੰਦ ਮਾਣਿਆ, ਅਸੀਸਾਂ ਬਖਸ਼ਿਸ਼ਾਂ ਲਈਆਂ ਨੇ, ਇਹੀ ਸੱਚੀ ਸੁੱਚੀ ਸ਼ਰਧਾ ਹੋਏਗੀ, ਅਕੀਦਤ ਹੋਏਗੀ। ਉਹਨਾਂ ਦੇ ਪਰਉਪਕਾਰਾਂ ਨੂੰ ਹਿਰਦੇ 'ਚੋਂ ਯਾਦ ਕਰਿਓ। ਸਾਰੇ ਪੜੋ, ਕੋਈ ਰਸਨਾ ਵਾਂਝੀ ਨਾ ਰਹੇ। Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ,
Baba ਜੀ
ਤੁਹਾਡੀਆਂ
ਅਸੀਸਾਂ ਸਾਨੂੰ ਤਾਰਿਆ, Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ,
Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, Baba ਜੀ ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ,
ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ,
ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ,
ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ।
Baba Ji ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, Baba Ji ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ।
Baba Ji ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ, Baba Ji ਤੁਹਾਡੀਆਂ ਅਸੀਸਾਂ ਸਾਨੂੰ ਤਾਰਿਆ।
ਸੋ ਆਓ ਇੰਨੀ ਕੁ ਹਾਜ਼ਰੀ ਪ੍ਰਵਾਨ, ਹੋਈਆਂ ਭੁੱਲਾਂ ਦੀ ਖਿਮਾ। ਮਹਾਰਾਜ ਸਾਹਿਬ ਕਿਰਪਾ ਕਰਨ, ਸਭ ਦਾ ਗਾਵਿਆ ਸੁਣਿਆ ਪ੍ਰਵਾਨ ਚੜੇ, ਮਹਾਂਪੁਰਖਾਂ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ।